ਰਵਨੀਤ ਸਿੰਘ ਬਿੱਟੂ ਜਿਹੜੇ ਕਿ ਹੁਣ ਕੇਂਦਰੀ ਰਾਜ ਮੰਤਰੀ ਤਾਂ ਬਣ ਗਏ, ਪਰ ਪੰਜਾਬ ਵਿੱਚ ਆ ਕੇ ਕਿਸਾਨਾਂ ਦੇ ਆਗੂਆਂ ਦੇ ਉੱਤੇ, ਜਥੇਬੰਦੀਆਂ ਉੱਤੇ ਉਹਨਾਂ ਨੂੰ ਦੋ ਗੱਲਾਂ ਉਹਨਾਂ ਨੇ ਕਹੀਆਂ ਮੋਟੇ ਰੂਪ 'ਚ, ਜਿਹੜੀਆਂ ਕਿ ਕਹਿੰਦੇ ਇੱਕ ਤਾਂ 70 ਤੋਂ ਵੱਧ ਕਿਸਾਨ ਜਥੇਬੰਦੀਆਂ ਕਹਿੰਦੇ ਨਕਲੀ ਤੁਰੀਆਂ ਫਿਰਦੀਆਂ, ਨਾਲ ਉਹ ਕਹਿੰਦੇ ਆ ਕਿ ਜਿਹੜਾ ਕਿਸਾਨ ਆਗੂ ਕਿਰਪਾਨ ਲੈ ਕੇ ਜਾਊ ਦਿੱਲੀ, ਉਹਨੂੰ ਕਿਵੇਂ ਜਾਣ ਦਈਏ, ਔਰ ਰਾਹੁਲ ਗਾਂਧੀ ਨਾਲ ਜੱਫੀਆਂ ਪਾਉਂਦੇ ਫਿਰਦੇ ਆ ਸਾਰੇ।
ਦੇਖੋ, ਸਭ ਤੋਂ ਵੱਡੀ ਗੱਲ ਇਹ ਜਿਹੜਾ ਮਸਲਾ ਹੈਗਾ ਨਾ, ਮੈਂ ਉਹੀ ਕਹਿ ਰਿਹਾ ਕਿ ਜਦੋਂ ਦੀ 2014 ਦੇ ਵਿੱਚ ਹੈ ਜਿਹੜੇ ਬੀਜੇਪੀ ਦੀ ਪਾਲਿਸੀ, ਜਿਹੜੀ ਆਰਐਸਐਸ ਦੀ ਪਾਲਿਸੀ, ਉਹਦੇ ਰੰਗ ਦੇ ਵਿੱਚ ਸਾਰਾ ਭਾਰਤ ਰੰਗਿਆ ਗਿਆ ਹੈਗਾ। ਉਹਦੇ 'ਚ ਪੁਲਿਸ ਵਾਲੇ ਵੀ ਰੰਗੇ ਗਏ ਨੇ, ਉਹਦੇ 'ਚ ਸਿਵਲ ਪ੍ਰਸ਼ਾਸਨ ਵਾਲੇ ਰੰਗੇ ਗਏ ਨੇ। ਜੇ ਇੱਕ ਐਸਐਚਓ ਦੀ ਇੰਨੀ ਹਿੰਮਤ ਆ ਕਿ ਉਹ ਸਿੱਖਾਂ ਨੂੰ ਅੱਤਵਾਦੀ ਕਹਿ ਸਕਦਾ, ਤੇ ਫਿਰ ਉਹ ਬੀਜੇਪੀ ਲੀਡਰ ਵਾਲਿਆਂ ਨੂੰ ਤੇ ਕੋਈ ਰੋਕ ਵੀ ਨਹੀਂ ਸਕਦਾ, ਇਹਨਾਂ ਨੂੰ ਤੇ ਕੋਈ ਟੋਕ ਵੀ ਨਹੀਂ ਸਕਦਾ। ਹੁਣ ਜਿੱਥੋਂ ਤੱਕ ਰਵਨੀਤ ਸਿੰਘ ਬਿੱਟੂ ਦੀ ਸਿਆਸਤ ਨਾ, ਉਹਦੀ ਸਿਆਸਤ ਸ਼ੁਰੂ ਤੋਂ ਇੱਦਾਂ ਦੀ ਰਹੀ ਹੈ। ਉਹਦੀ ਸਿਆਸਤ ਸੈਕੂਲਰ ਨਹੀਂ ਰਹੀ ਹੈਗੀ। ਉਹਦੀ ਸਿਆਸਤ ਸਭ ਧਰਮਾਂ ਨੂੰ, ਸਭ ਫਿਰਕਿਆਂ ਨੂੰ ਲੈ ਕੇ, ਸਾਰੀਆਂ ਜਾਤਾਂ ਨੂੰ ਲੈ ਕੇ ਨਹੀਂ ਆ। ਉਹ ਪੋਲੀਟੀਕਲ ਇੱਕੋ ਤੌਰ ਤੇ ਉਹਦੀ ਟਾਰਗੇਟ ਹੈਗੀ ਆ ਕਿ ਉਸੇ ਟਾਰਗੇਟ ਤੇ ਉਹ ਆਪਣੀ ਸਿਆਸਤ ਕਰਦਾ। ਉਹਨੂੰ ਪਤਾ ਕਿ ਸਿੱਖਾਂ ਦੀ ਜਿਹੜੀ ਵੋਟ ਮੈਨੂੰ ਪੈਣੀ ਨਹੀਂ ਹੈਗੀ। ਸਿੱਖਾਂ ਨੂੰ ਜਿੰਨਾ ਉਹ ਬਦਨਾਮ ਕਰੂਗਾ, ਜਿੰਨੇ ਸਿੱਖਾਂ ਨੂੰ ਟਾਰਗੇਟ ਕਰੂਗਾ, ਉਹ ਹਿੰਦੂ ਭਾਈਚਾਰੇ ਦੇ ਵਿੱਚ ਓਨਾ ਹੀ ਹਰਮਨ ਪਿਆਰਾ ਹੁੰਦਾ ਰਹੂਗਾ। ਉਹਦੀ ਸਿਆਸਤ ਤਾਂ ਇੰਨੀ ਕੁ ਆ ਰਵਨੀਤ ਸਿੰਘ ਬਿੱਟੂ ਦੀ। ਹੁੰਦੇ ਕਈ ਸਿਆਣੇ ਲੀਡਰ ਜਿਹੜੇ ਸਾਰੇ ਧਰਮਾਂ ਨੂੰ ਲੈ ਕੇ ਚੱਲਦੇ ਨੇ। ਹੁਣ ਇਹ ਜਿਹੜੀਆਂ ਟਿੱਪਣੀਆਂ ਰਵਨੀਤ ਸਿੰਘ ਬਿੱਟੂ ਨਹੀਂ ਗੁਰੇਜ਼ ਕਰ ਸਕਦੇ ਸੀ। ਤੁਸੀਂ ਇੱਕ ਵੱਡਾ ਲੀਡਰ ਬਣਨਾ ਹੈਗਾ, ਛੋਟਾ ਲੀਡਰ ਨਹੀਂ ਬਣਨਾ। ਛੋਟੀ ਸੋਚ ਨਹੀਂ ਹੋਣੀ ਚਾਹੀਦੀ, ਤੁਹਾਡੀ ਵੱਡੀ ਸੋਚ ਹੋਣੀ ਚਾਹੀਦੀ। ਲੇਕਿਨ ਅਗਰ ਤੁਸੀਂ ਇੱਕ ਫਿਰਕੇ ਨੂੰ ਟਾਰਗੇਟ ਰੱਖ ਕੇ, ਇੱਕ ਫਿਰਕੇ ਨੂੰ ਟਾਰਗੇਟ ਕਰਦੇ, ਦੂਜੇ ਫਿਰਕੇ ਦੇ ਧਿਆਨ ਵਿੱਚ ਰੱਖਦੇ ਹੋਏ ਆਪਣੀ ਸਿਆਸਤ ਕਰਦੇ ਹੋ, ਉਹ ਸਿਆਸਤ ਪੰਜਾਬ ਵਾਸਤੇ ਚੰਗੀ ਨਹੀਂ ਹੈਗੀ ਹੈ। ਹੁਣ ਕਿਹੜਾ ਕਿਸਾਨ, ਇਹਨਾਂ ਨੂੰ ਰਵਨੀਤ ਸਿੰਘ ਬਿੱਟੂ ਨੂੰ ਪੁੱਛੋ ਕਿ ਤੁਸੀਂ 11 ਮਹੀਨੇ ਆਪ ਉੱਥੇ ਜੰਤਰ ਮੰਤਰ ਧਰਨੇ ਲਾਏ, ਤੁਸੀਂ ਦਿੱਲੀ ਉਦੋਂ ਕਿਸਾਨਾਂ ਕੋਲ ਕਿੰਨੇ ਕੁ ਕਿਰਪਾਨਾਂ ਜਾਂ ਹਥਿਆਰ ਦੇਖ ਲਏ ਸੀ? ਤੁਹਾਨੂੰ ਉਹ ਚੇਤਾ ਭੁੱਲ ਗਿਆ? ਹਾਂ, ਤੁਹਾਡੀ ਉੱਥੇ ਧੱਕੇ ਮੁੱਕੀ ਪੱਗ ਲੱਥੀ ਕਿਉਂਕਿ ਲੋਕਾਂ ਨੇ ਕਿਹਾ ਸੀ ਕਿ ਲੀਡਰ ਕੋਈ ਨਾ ਆਵੇ, ਤੁਸੀਂ ਉੱਥੇ ਗਏ ਹੈਗੇ, ਤੁਸੀਂ ਜਾਣ ਬੁੱਝ ਕੇ ਗਏ ਹੈਗੇ, ਤੁਹਾਨੂੰ ਉੱਥੇ ਨਹੀਂ ਜਾਣਾ ਚਾਹੀਦਾ ਸੀ। ਹੁਣ ਤੁਸੀਂ ਕਹਿੰਦੇ ਕਿ ਮੈਨੂੰ ਗਾਂਧੀ ਪਰਿਵਾਰ ਨੇ ਘੱਲਿਆ ਸੀ, ਉਦੋਂ ਨਹੀਂ ਜਾਣਾ ਚਾਹੀਦਾ ਸੀ, ਪਰ ਤੁਸੀਂ ਗਏ, ਤੁਹਾਡੀ ਆਪਣੀ ਉੱਥੇ ਇੱਕ ਸਿਆਸਤ ਸੀ। ਹੁਣ ਤੁਸੀਂ ਆਪ ਦੱਸੋ ਕਿ ਉੱਥੇ ਕਿਸੇ ਕੋਲ ਕਿਰਪਾਨ ਹੈਗੀ, ਕਿਸੇ ਤੋਂ ਹਥਿਆਰ ਹੈਗੇ, ਤੇ ਅੱਜ ਤੁਸੀਂ ਬੀਜੇਪੀ 'ਚ ਆ ਕੇ ਕਹੀ ਜਾਂਦੇ ਕਿ ਉਹ ਹਥਿਆਰ ਲੈ ਕੇ ਚੱਲਦੇ ਨੇ, ਕਿਰਪਾਨਾਂ ਲੈ ਕੇ। ਕਿਹੜਾ ਕਿਰਪਾਨਾਂ ਲੈ ਕੇ ਚੱਲਦਾ? ਕੀ ਤੁਸੀਂ ਜਿਹੜੇ ਅੰਮ੍ਰਿਤਧਾਰੀ ਕਿਸਾਨ ਆ, ਜੇ ਉਹਨਾਂ ਨੇ ਕਿਰਪਾਨਾਂ ਪਾਈਆਂ, ਉਹ ਹਥਿਆਰ ਹੋ ਗਏ? ਮਤਲਬ ਤੁਹਾਨੂੰ ਤਿੰਨ ਵਾਰਾਂ ਤੁਸੀਂ ਐਮਪੀ ਬਣੇ ਹੋ, ਦੋ ਵਾਰਾਂ ਲੁਧਿਆਣੇ ਤੋਂ, ਇੱਕ ਵਾਰਾਂ ਅਨੰਦਪੁਰ ਸਾਹਿਬ ਤੋਂ, ਕੀ ਤੁਹਾਨੂੰ ਅੰਮ੍ਰਿਤਧਾਰੀ ਸਿੱਖਾਂ ਨੇ ਵੋਟਾਂ ਨਹੀਂ ਪਾਈਆਂ? ਮੈਨੂੰ ਇਹਦੇ ਰਵਨੀਤ ਸਿੰਘ ਬਿੱਟੂ ਦੀ ਜਿਹੜੀ ਸਿਆਸਤ ਹੈ ਬਿਲਕੁਲ ਪੰਜਾਬ ਦੇ ਪ੍ਰਤੀ ਨਹੀਂ ਹੈਗੀ ਆ, ਪੰਜਾਬ ਦੇ ਹੱਕ ਜਾਂ ਪੰਜਾਬ ਦੇ ਹਿੱਤ ਵਿੱਚ ਨਹੀਂ ਆ। ਇਹੋ ਜਿਹੀਆਂ ਗੱਲਾਂ ਤੋਂ ਰਵਨੀਤ ਸਿੰਘ ਬਿੱਟੂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਕਹਿੰਦੇ ਜੀ ਟਰੈਕਟਰਾਂ ਨੂੰ ਹਥਿਆਰ ਦੱਸੀ ਜਾ ਰਹੇ ਨੇ, ਟਰਾਲੀਆਂ ਨੂੰ ਹਥਿਆਰ ਦੱਸੀ ਜਾ ਰਹੇ ਨੇ, ਕਿਰਪਾਨ, ਅਸਲਾ, ਅਸਲਾ ਕਿੱਥੇ ਆ? ਪੰਜਾਬ ਇੰਟੈਲੀਜੈਂਸ ਹੈ, ਹਰਿਆਣਾ ਇੰਟੈਲੀਜੈਂਸ ਹੈ, ਆਈਬੀ ਆ, ਦੇਸ਼ ਦੀਆਂ ਕਈ ਤਰ੍ਹਾਂ ਦੀਆਂ ਵੰਨ ਸੁਵੰਨੀਆਂ ਏਜੰਸੀਆਂ, ਉਹਨਾਂ ਨੇ ਕੋਈ ਬੰਦਾ ਕਿਸਾਨ ਫੜਿਆ ਜਿਹਦੇ ਕੋਲ ਹਥਿਆਰ ਹੈਗਾ? ਕਿ ਜਾਂ ਤੁਸੀਂ ਵੀ ਬੀਜੇਪੀ ਵਾਂਗੂ, ਕਿਉਂਕਿ ਨਵੇਂ ਨਵੇਂ ਤੁਸੀਂ ਵੀ ਆਰਐਸਐਸ ਦੀ ਨਿੱਕਰ ਜਾਂ ਪੈਂਟ ਪਾ ਲਈ ਹੋ, ਉਸੇ ਰੰਗ ਤੁਹਾਨੂੰ ਚੜ੍ਹ ਗਿਆ, ਕੋਈ ਹਥਿਆਰ ਫੜਿਆ?
13 ਮਹੀਨੇ ਰਿਹਾ ਉੱਥੇ ਸਿੰਘੂ, ਗਾਜੀਪੁਰ ਤੇ ਟਿੱਕਰੀ। 13 ਮਹੀਨਿਆਂ 'ਚ ਕੀ ਤੁਹਾਡੀ ਕਿਸੇ ਪੁਲਿਸ ਨੇ ਬੰਦੇ ਫੜੇ ਸੀ ਜਿਨ੍ਹਾਂ ਕੋਲ ਹਥਿਆਰ ਨਿਕਲੇ ਸੀ? ਹਰਿਆਣਾ ਪੁਲਿਸ ਨੇ ਫੜੇ ਨੇ, ਪੰਜਾਬ ਪੁਲਿਸ ਨੇ ਫੜੇ ਨੇ। ਕਿਉਂ ਤੁਸੀਂ ਕਿਸਾਨਾਂ ਨੂੰ ਜਾਂ ਸਿੱਖਾਂ ਨੂੰ ਬਦਨਾਮ ਕਰਨ ਤੇ ਤੁਲੇ ਹੋਏ ਹੋ? ਇਹ
ਸਗੋਂ ਜਿਨ੍ਹਾਂ ਨੇ ਹਥਿਆਰਾਂ ਨਾਲ ਸਿੱਧਾ ਨਿਸ਼ਾਨੇ ਲਾਏ ਆ ਸ਼ੁਭਕਰਨ ਵਰਗਿਆਂ ਦੇ ਸਿਰ ਦੇ ਵਿੱਚ, ਉਹਨਾਂ ਨੂੰ ਪੁੱਛਿਆ ਨਹੀਂ ਗਿਆ ਅਜੇ ਤੱਕ, ਉਹਨਾਂ ਨੂੰ ਮੈਡਲ ਦੇਣ ਦੀਆਂ ਗੱਲਾਂ ਹੋ ਰਹੀਆਂ।
ਹਾਂ, ਉਹ ਖੁਸ਼ੀ 'ਚ ਹੁੰਦੀ ਨਾ, ਮਤਲਬ ਸਿੱਖਾਂ ਨੂੰ ਮਾਰ ਕੇ ਮੈਡਲ ਪ੍ਰਾਪਤ ਕਰੋ, ਇਹ ਬੀਜੇਪੀ ਦੀ ਪਾਲਿਸੀ ਹੈ। ਇਹ ਇਹਨਾਂ ਨੂੰ ਸਾਬਤ ਕਰਨਾ ਪਊਗਾ ਨਾ ਵੀ ਤੁਸੀਂ ਯਾਰ ਕਿਸ ਆਪਣੇ ਬੰਦਿਆਂ ਤੇ ਗੋਲੀ ਚਲਾ ਕੇ, ਹਾਂ ਤੁਸੀਂ ਕੋਈ ਦੁਸ਼ਮਣ ਮਾਰਿਆ ਹੋਵੇ, ਕੋਈ ਸਮਾਜ ਵਿਰੋਧੀ ਅਨਸਰ ਮਾਰਿਆ ਹੋਵੇ ਜਿਹੜਾ ਸਮਾਜ ਦੇ ਵਿੱਚ ਬਹੁਤ ਭੈੜਾ ਸੀ, ਲੋਕਾਂ ਨੂੰ ਲੁੱਟਦਾ ਸੀ, ਕੁੱਟਦਾ ਸੀ, ਲੋਕਾਂ ਦਾ ਕਾਤਲ ਕਤਲ ਸੀ, ਉਹਨੂੰ ਤੁਸੀਂ ਇਨਕਾਊਂਟਰ ਵਿੱਚ ਤੁਹਾਡਾ ਰਾਈਟ ਹੋ ਸਕਦਾ। ਪਰ ਇੱਕ ਨਿਹੱਥੇ ਲੋਕਾਂ ਤੇ ਆਪਣਾ ਇਨਸਾਫ ਮੰਗ ਰਹੇ, ਮਤਲਬ ਹਰਿਆਣਾ ਪੁਲਿਸ, ਮਤਲਬ ਜਿਵੇਂ ਨਾ ਜਨਰਲ ਡਾਇਰ ਸੀ ਨਾ, ਉਹਨਾਂ ਨੂੰ ਵੀ ਤੋਹਫੇ ਦਿੱਤੇ ਗਏ ਜਦੋਂ ਉਹਨਾਂ ਨੇ 13 ਅਪ੍ਰੈਲ 1919 ਨੂੰ ਸਾਕਾ ਜਲਿਆਂਵਾਲਾ ਬਾਗ। ਤੇ ਇਸ ਟਾਈਮ ਹੀ ਹਰਿਆਣਾ ਪੁਲਿਸ ਜਨਰਲ ਡਾਇਰ ਸੀ ਨਾ, ਜਿਨ੍ਹਾਂ ਨੇ ਕਿਸਾਨਾਂ ਤੇ ਗੋਲੀਆਂ ਚਲਾ ਕੇ ਅੱਥਰੂ ਗੈਸ ਗੋਲੇ ਛੱਡ ਕੇ ਮੈਡਲ ਹਾਸਲ ਕੀ ਕਰ ਰਹੇ ਹੋ ਰਾਸ਼ਟਰਪਤੀ। ਹਾਲਾਂਕਿ ਠੀਕ ਹੈ ਗ੍ਰਹਿ ਮੰਤਰਾਲੇ ਨੇ ਰਿਪੋਰਟ ਮੰਗ ਲਈ ਹੈ, ਪਰ ਰਵਨੀਤ ਸਿੰਘ ਬਿੱਟੂ ਉਸ ਮਸਲੇ 'ਚ ਬੋਲਣੇ ਚਾਹੀਦੇ ਸੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਕਿ ਮੈਂ ਬੋਲੂੰਗਾ ਤੇ ਮੈਂ ਹਰਿਆਣੇ ਦੇ ਵਿੱਚ ਉਹਨੂੰ ਰਾਜ ਸਭਾ ਮੈਂਬਰ ਬਣਨਾ। ਪਰ ਆਹ ਜਿਹੜੀਆਂ ਤਿੰਨ ਟਿੱਪਣੀਆਂ ਜਿਹੜੀਆਂ ਰਵਨੀਤ ਸਿੰਘ ਬਿੱਟੂ ਨੇ ਦਿੱਤੀਆਂ ਕਿ ਕਿਸਾਨ ਕਿਰਪਾਨ ਲੈ ਕੇ ਚੱਲਦੇ ਨੇ ਇਸ ਕਰਕੇ ਨਹੀਂ ਅਸੀਂ ਜਾਣ ਦਿੰਦੇ, ਕਿਸਾਨਾਂ ਕੋਲ ਹਥਿਆਰ ਅਸੀਂ ਇਸ ਕਰਕੇ ਨਹੀਂ ਜਾਂਦੇ। ਤੀਜੀ ਗੱਲ ਕਹਿ ਰਹੇ ਨੇ ਕਿ 70 ਨਕਲੀ ਕਿਸਾਨ ਜਥੇਬੰਦੀਆਂ ਨੇ। ਚੌਥੀ ਗੱਲ ਕਹਿ ਰਹੇ ਨੇ ਕਿ MSP ਮੰਗਣ ਵਾਲੇ ਪੰਜਾਬ ਵਿਰੋਧੀ। ਇਹ ਚਾਰ ਗੱਲਾਂ ਦਾ ਕੀ ਕੋਈ ਵਜ਼ਨ ਹੈ? ਕੀ BJP ਦੀ ਕੋਈ ਸਮਝ ਲੱਗਦੀ ਹੈ? ਕੀ ਇਹਨਾਂ ਦੀ ਸੋਚ ਕਿੰਨੀ ਜ਼ਹਿਰੀਲੀ ਹੈ ਕਿ ਕਿੰਨੀ ਫਿਰਕੂ ਆ, ਇਹ ਗੱਲ ਸਪਸ਼ਟ ਹੁੰਦੀ ਆ। ਯਾਰ ਪੰਜਾਬ ਸਰਬੱਤ ਦੇ ਭਲੇ ਦੀ ਮੰਗ ਕਰਦਾ, ਸਿੱਖ ਕੌਮ ਦੀ ਨਹੀਂ ਉਹ ਗੱਲ ਕਰਦਾ ਹੈਗਾ, ਸਰਬੱਤ ਦੇ ਭਲੇ ਦੀ। ਸਰਬੱਤ ਦੇ ਭਲੇ ਦੀ ਮਤਲਬ ਜੋ ਇਸ ਦੁਨੀਆ ਤੇ ਜੀਵ ਜੰਤੂ ਜੋ ਵੀ ਕੁਝ ਹੈ ਉਹਦੇ ਸਰਬੱਤ ਦੇ ਭਲੇ ਦੀ ਆਸ ਮੰਗਦਾ ਹੈਗਾ। ਤੁਸੀਂ ਇਹ ਕਹਿ ਰਹੇ ਕਿ ਜੇ MSP ਲਾਗੂ ਹੋ ਗਈ ਤੇ ਫਿਰ ਸਾਰੇ ਸੂਬਿਆਂ ਨੂੰ MSP ਕਣਕ ਝੋਨਾ ਸਰਕਾਰ ਚੁੱਕ, ਤੇ ਫਿਰ ਕੀ ਚੁੱਕ ਲੂਗੀ? ਤੇ ਪੰਜਾਬ ਦਾ ਕਿਸਾਨ ਇਹ ਤਾਂ ਨਹੀਂ ਕਹਿੰਦਾ ਕਿ ਯੂਪੀ, ਬਿਹਾਰ, ਰਾਜਸਥਾਨ, ਮਹਾਰਾਸ਼ਟਰ, ਗੁਜਰਾਤ ਦਾ ਕਿਸਾਨ ਭੁੱਖਾ ਮਰੇ। ਪੰਜਾਬ ਤੇ ਅੱਜ ਵੀ ਭੁੱਖਿਆਂ ਨੂੰ ਲੰਗਰ ਦੇ ਰੂਪ ਦੇ ਵਿੱਚ ਢਿੱਡ ਭਰਦਾ ਹੈਗਾ। ਆ ਛੋਟੀ ਜਿਹੀ ਐਗਜ਼ਾਮਪਲ ਆ, ਸੋਹਾਣਾ ਸਾਹਿਬ ਆ, ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਆ, ਇੱਥੇ ਡੇਲੀ 7000 ਬੱਚਾ ਜਿਹੜਾ ਇੱਥੇ ਆਈਲਟਸ ਦਾ ਕੋਰਸ ਕਰਦਾ, ਕਾਰਪੋਰੇਟ ਕੰਪਨੀਆਂ 'ਚ ਕੰਮ ਕਰਦੇ ਹੈਗੇ ਨੇ। ਉਹਦੇ 'ਚ ਚਾਹੇ ਕੋਈ ਹਿੰਦੂ ਆ, ਮੋਸਟਲੀ ਉਹ ਪੰਜਾਬੀ ਬੱਚੇ ਨਹੀਂ ਆ, ਬਾਹਰਲੇ ਬੱਚੇ ਪੰਜਾਬ ਨੂੰ ਛੱਡ ਕੇ, ਕਿਉਂਕਿ ਸਾਡਾ ਜਿਹੜਾ ਪੰਜਾਬ ਦਾ ਬੱਚਾ ਨਾ, ਉਹ ਤੇ ਕਦੀ ਲੰਗਰ ਜੇ ਛਕਦਾ ਨਾ, ਉਹ ਪੱਲਿਓਂ ਕੁਝ ਦਸਵੰਧ ਕੱਢ ਕੇ ਵੀ ਮੱਥਾ ਗੋਲਕ ਦੇ 'ਚ ਪਾਉਂਦਾ ਜਾਂ ਭਾਂਡਿਆਂ ਦੀ ਸੇਵਾ ਕਰਦਾ। 7000 ਬੱਚਾ ਆਉਂਦਾ, ਉਹ ਮੱਥਾ ਟੇਕਦੇ ਵੀ ਨਹੀਂ ਹੈਗੇ, ਸਿੱਧਾ ਲੰਗਰ ਹਾਲ 'ਚ ਜਾਂਦੇ ਨੇ, ਲੰਗਰ ਛਕਦੇ ਨੇ, ਤਿੰਨ ਟਾਈਮ ਦਾ ਚਲੇ ਜਾਂਦੇ ਹੈਗੇ ਨੇ।
ਕਿਸੇ ਨੇ ਰੋਕਿਆ ਨਹੀਂ ਉਹਨਾਂ ਨੂੰ ਕਦੇ।
ਕਿਸੇ ਨੇ ਰੋਕਿਆ ਨਹੀਂ ਹੈਗਾ। ਤੇ ਸਾਡਾ ਤੇ ਦੁਨੀਆ ਭਰ ਵਿੱਚ ਵੱਸਦਾ ਸਿੱਖ ਭਾਈਚਾਰਾ, ਉਹ ਤਾਂ ਭੁੱਖਿਆਂ ਨੂੰ ਵੈਸੇ ਲੰਗਰ ਦੇ ਰੂਪ ਦੇ ਵਿੱਚ ਬਾਬਾ ਨਾਨਕ ਨੇ ਭੁੱਖੇ ਸਾਧੂਆਂ ਨੂੰ ਲੰਗਰ ਖਵਾਇਆ ਸੀ ਨਾ 20 ਰੁਪਏ ਦਾ। ਤੇ ਤੁਸੀਂ ਅੱਜ ਰਵਨੀਤ ਸਿੰਘ ਬਿੱਟੂ ਨੂੰ ਸਿੱਖ ਫਲਸਫੇ ਦਾ ਨਹੀਂ ਪਤਾ, ਸਿੱਖ ਸਿਧਾਂਤ ਦਾ ਨਹੀਂ ਪਤਾ, ਗੁਰੂ ਸਾਹਿਬਾਨ ਦੇ ਫਲਸਫੇ ਦਾ ਨਹੀਂ ਪਤਾ ਕਿ ਨਹੀਂ ਜੀ, ਜੇ ਉਹ ਪੰਜਾਬ ਤੇ ਹਰਿਆਣੇ ਨੂੰ MSP ਲਾਗੂ, ਬਾਕੀ ਅਨੁਪਾਤ 'ਚ ਵੰਡਿਆ, ਫਿਰ ਕੀ ਉਹ ਵੰਡਿਆ ਹੋਊਗਾ? ਸਾਨੂੰ ਕੋਲਾ ਨਹੀਂ ਮਿਲਦਾ ਹੈਗਾ ਤੇ ਪੰਜਾਬ ਭੁੱਖਾ ਮਰ ਗਿਆ, ਪੱਥਰ ਰਾਜਸਥਾਨ ਚੋਂ ਨਿਕਲਦਾ ਤੇ ਪੂਰਾ ਇੰਡੀਆ ਭੁੱਖਾ ਮਰ ਗਿਆ ਹੈਗਾ। ਮਤਲਬ ਮੈਨੂੰ ਸਮਝ ਲੱਗੀ ਰਵਨੀਤ ਸਿੰਘ ਬਿੱਟੂ ਦੀ ਇਹ ਸਟੇਟਮੈਂਟ ਕਿੰਨੀ ਕੁ ਇੰਪੋਰਟੈਂਟ ਹੈਗੀ, ਕਿੰਨੀ ਕੁ ਮੈਟਰ ਕਰਦੀ ਹੈ ਯਾਰ, ਕਮਾਲ। ਘੱਟੋ ਘੱਟ ਤੁਸੀਂ ਹੁਣ ਮੰਤਰੀ ਹੋ, ਭਾਰਤ ਦੇ ਮੰਤਰੀ ਹੋ, ਤੁਸੀਂ ਹੁਣ ਲੁਧਿਆਣੇ ਦੇ MP ਨਹੀਂ ਹੋ, ਤੁਸੀਂ ਭਾਰਤ ਦੇ MP ਹੋ, 140 ਕਰੋੜ ਲੋਕਾਂ ਦੇ ਮੰਤਰੀ ਹੋ। ਤੁਹਾਡੀ ਜਿਹੜੀ ਇੱਕ ਇੱਕ ਜਿਹੜੀ ਸਟੇਟਮੈਂਟ, ਇੱਕ ਇੱਕ ਸਟੇਟ ਦੇ ਵਿੱਚ ਇੱਕ ਇੱਕ ਸ਼ਬਦ ਬੜਾ ਮੁੱਲਿਆਵਾਨ ਹੋਣਾ ਚਾਹੀਦਾ ਹੈਗਾ। ਯਾਰ ਆਹ ਤੇ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਤੇ ਹਰਿਆਣਾ ਢਿੱਡ ਭਰੀ ਜਾਵੇ ਤੇ ਬਾਕੀ ਇੰਡੀਆ ਭੁੱਖਾ ਮਰ ਜਾਏ। ਯਾਰ ਕਮਾਲ, ਜੇ ਪੰਜਾਬ ਦੇ ਮਾਨਸੇ ਦਾ ਕਿਸਾਨ ਖੁਦਕੁਸ਼ੀ ਕਰਦਾ ਨਾ, ਤੇ ਫਿਰ ਮਹਾਰਾਸ਼ਟਰ ਦੇ ਵਿਦਰਭ ਦਾ ਕਿਸਾਨ ਵੀ ਜੇ ਖੁਦਕੁਸ਼ੀ ਕਰਦਾ, ਉਹ ਇੱਕ ਬਰਾਬਰ ਹੀ ਆ, ਉਹ ਦੇਸ਼ ਦਾ ਕਿਸਾਨ ਹੀ ਆ। ਤੇ ਇਹ ਮੈਨੂੰ ਪਤਾ ਨਹੀਂ ਕਿ ਇਹਨਾਂ ਨੇ ਫਾਰਮੂਲਾ ਕਿੱਥੋਂ ਬਣਾ ਲਿਆ ਕਿ ਜੇ MSP ਮੰਗਣ ਵਾਲੇ ਪੰਜਾਬ ਵਿਰੋਧੀ ਆ। ਕਿਵੇਂ ਪੰਜਾਬ ਵਿਰੋਧੀ ਆ?
ਨਾਲੇ ਜੀ ਸਾਰੀ ਜਿੰਨੀ ਵੀ ਰਾਸ਼ੀ ਲੱਗੇਗੀ ਕਰੋੜਾਂ ਰੁਪਏ ਦੀ MSP ਦੇਣ ਤੇ, ਇਦੋਂ ਦੁੱਗਣਾ ਤਿਗਣਾ ਤੇ ਕਾਰੋਬਾਰੀਆਂ ਦਾ ਕਰਜ਼ਾ ਮਾਫ ਕਰ ਚੁੱਕੀ ਹੈ ਹੁਣ ਤੱਕ ਕੇਂਦਰ ਸਰਕਾਰ।
17-18 ਲੱਖ ਕਰੋੜ ਰੁਪਈਏ ਦਾ ਕਰਜ਼ਾ ਕਾਰੋਬਾਰੀਆਂ ਦਾ ਮਾਫ ਹੋਇਆ, ਤੇ ਫਿਰ ਬਿੱਟੂ ਸਾਹਿਬ ਨੂੰ ਚਾਹੀਦਾ ਸੀ ਕਿ ਪੰਜਾਬ ਦੇ ਤੇ ਹਰਿਆਣੇ ਦੇ ਕਾਰੋਬਾਰੀਆਂ ਦਾ ਕਰਜ਼ਾ ਮਾਫ ਨਹੀਂ ਹੋਇਆ, ਹਨਾ। ਮੈਨੂੰ ਰਵਨੀਤ ਸਿੰਘ ਬਿੱਟੂ ਸਾਹਿਬ ਦੀ ਇਹ ਗੱਲ ਸਮਝ ਨਹੀਂ ਲੱਗੀ ਹੈਗੀ ਕਿ ਕਿਵੇਂ ਯਾਰ ਤੁਸੀਂ ਇਦਾਂ ਕਰ ਸਕਦੇ ਹੋ ਨਾ। ਇਹਦਾ ਮਤਲਬ ਹੈ ਕਿ ਕੱਲ੍ਹ ਨੂੰ ਤੁਸੀਂ ਦੂਜੇ ਸੂਬਿਆਂ ਦੇ ਵਿੱਚ ਜਾਓਗੇ, ਚਲੋ ਠੀਕ ਹੈ ਜੀ, ਤੁਸੀਂ ਰੇਲ ਮੰਤਰੀ ਹੋ, ਫਿਰ ਪੰਜਾਬ ਦੇ ਵਿੱਚ ਲਾ ਦਿਓ ਇੱਕ ਹੋਰ ਰੇਲ ਕਾਰਖਾਨਾ ਲਾ ਦਿਓ, ਪੂਰਾ ਹਿੰਦੁਸਤਾਨ ਭੁੱਖਾ ਹੀ ਮਰ ਜੇ, ਟ੍ਰੇਨਾਂ ਸਾਰੀਆਂ ਪੰਜਾਬ ਨੂੰ ਲਾ ਦਿਓ। ਆਪਾਂ ਇਦਾਂ ਹੀ ਰਵਨੀਤ ਸਿੰਘ ਬਿੱਟੂ ਦੇ ਫਾਰਮੂਲੇ ਤੇ ਹੀ ਆਪਾਂ ਲਾਗੂ ਕਰ ਲੈਂਦੇ ਹੈਗੇ। ਛੱਡੋ MSP, ਠੀਕ ਹੈ ਵੀ ਚਲੋ ਪੰਜਾਬ ਨੂੰ ਤੇ ਹਰਿਆਣੇ ਨੂੰ ਮਿਲ ਜਾ, ਆਪਾਂ ਕਹਿੰਦੇ ਸਾਰੀਆਂ ਰੇਲਾਂ ਹੀ ਫਿਰ ਪੰਜਾਬ ਤੇ ਹਰਿਆਣੇ ਨੂੰ ਦੇ ਦਿਓ। ਤੁਹਾਡੇ ਕੋਲ ਤਾਂ ਪਾਵਰ ਹੈ ਜਿੰਨੀ ਵੀ ਹੈਗੀ, ਚਲੋ ਤੁਸੀਂ ਅੱਧੇ ਮੰਤਰੀ ਹੋ, ਪਰ ਫਿਰ ਵੀ ਠੀਕ ਹੈ, ਤੁਸੀਂ ਸੈਂਟਰ 'ਚ ਪਾ ਕੇ ਅਮਿਤ ਸ਼ਾਹ ਨਾਲ ਮਿਲ ਕੇ, ਮੋਦੀ ਸਾਹਿਬ ਨਾਲ ਮਿਲ ਕੇ ਪੰਜਾਬ 'ਚ ਲਾਈਨਾਂ ਦਾ ਜਾਲ ਵਿਛਾ ਦਿਓ। ਯਾਰ ਤੁਹਾਡੇ ਕੋਲ ਪਿਛਲੇ 10 ਸਾਲਾਂ ਦੇ ਵਿੱਚ ਆ 20 ਕਿਲੋਮੀਟਰ ਦਾ ਟੁਕੜਾ ਨਹੀਂ ਤੁਹਾਡੇ ਕੋਲ ਲੱਗਾ, ਨਹੀਂ ਤੇ ਮਾਲਵਾ ਵੀ ਟ੍ਰੇਨ ਚੜ੍ਹ ਕੇ ਚੰਡੀਗੜ੍ਹ ਆਪਣੀ ਰਾਜਧਾਨੀ ਤੇ ਆ ਜਾਇਆ ਕਰੇ, ਤੁਹਾਡੇ ਕੋਲ ਤਾਂ ਉਹ ਨਹੀਂ ਪੂਰਾ ਹੈ ਤੇ ਤੁਸੀਂ ਕੀ ਗੱਲਾਂ ਕਰਦੇ ਹੋ ਨਾ। ਲਾਓ ਕਾਰਖਾਨਾ ਲਾਓ, ਸਵਾਏ ਰੇਲ ਕੋਚ ਫੈਕਟਰੀ ਇੱਕੋ ਹੀ ਆ ਪੰਜਾਬ 'ਚ ਕਪੂਰਥਲਾ, ਉਹ ਵੀ ਮੈਨੂੰ ਲੱਗਦਾ ਭਲਿਆਂ ਵੇਲੇ ਹੋਣੀ ਆ, ਨਹਿਰੂ ਟਾਈਮ ਦੇ ਹੋਣੀ, ਉਸ ਤੋਂ ਬਾਅਦ ਪਤਾ ਨਹੀਂ ਕਿਹੜੇ ਟਾਈਮ ਦੇ ਆਪਾਂ ਚੈੱਕ ਨਹੀਂ ਕੀਤਾ ਹੈਗਾ। ਉਸ ਤੋਂ ਬਾਅਦ ਭਾਰਤ ਨੇ ਕਿਹੜਾ ਰੇਲਵੇ ਦਾ ਦੇ ਦਿੱਤਾ ਹੈਗਾ? ਸਾਰੇ ਰੇਲ ਮੰਤਰੀ ਉੱਧਰ ਦੇ ਬਣਦੇ ਰਹੇ ਹੈਗੇ ਨੇ। ਲਾਓ ਇੱਥੇ ਵੱਡੇ ਵੱਡੇ ਫੈਕਟਰੀ, ਰੇਲ ਕੋਚ ਡੱਬੇ ਲਾਓ, ਰੇਲ ਕੋਚ ਫੈਕਟਰੀ ਲਾਓ ਜਾਂ ਬਾਰਡਰ ਤੇ ਲਾਓ, ਫਿਰੋਜ਼ਪੁਰ ਲਾਓ, ਗੁਰਦਾਸਪੁਰ, ਲੋਕ ਉੱਧਰ ਲੋਕਾਂ ਦੀ ਵੀ ਤਰੱਕੀ ਹੋਵੇ। ਮੈਨੂੰ ਸਮਝ ਨਹੀਂ ਲੱਗੀ ਹੈਗੀ ਕਿ ਰਵਨੀਤ ਸਿੰਘ ਬਿੱਟੂ ਦੀ ਆਹ ਜਿਹੜੀ ਸਟੇਟਮੈਂਟ ਹੈ ਕਿੰਨੀ ਕੁ ਮਹੱਤਵਪੂਰਨ, ਮੈਨੂੰ ਲੱਗਦਾ ਕਿ ਤੁਸੀਂ ਇੱਕ ਸਿੱਖ ਹੋ ਕੇ ਅਗਰ ਸਰਬੱਤ ਦੇ ਭਲੇ ਦੀਆਂ ਜਾਂ ਉਪਦੇਸ਼ ਜਿਹੜਾ ਹੈਗਾ ਸਿੱਖਿਆ ਵਾ, ਉਹਦੇ ਅਗੇਂਸਟ ਜਾ ਕੇ ਸਟੇਟਮੈਂਟ ਆ। ਔਰ ਦੂਜੀ ਕਹਿੰਦੇ ਕਿ 70 ਕਿਸਾਨ ਨਕਲੀ ਜਥੇਬੰਦੀਆਂ ਨੇ, ਉਹਦੇ 'ਚ ਇਹ ਦੱਸੋ ਕਿ ਬੀਜੇਪੀ ਵਾਲਿਆਂ ਦੇ ਕਿੰਨੀਆਂ ਹੈਗੀਆਂ ਨੇ, ਬੀਜੇਪੀ ਦੀਆਂ ਕਿਸਾਨ ਜਥੇਬੰਦੀਆਂ 'ਚ ਕਿੰਨੀ ਐਨਰੋਲਮੈਂਟ ਆ। ਜਿਨ੍ਹਾਂ ਨੇ ਉਦੋਂ ਉੱਥੇ ਤੁਹਾਨੂੰ ਯਾਦ ਹੋਏਗਾ ਜਦੋਂ ਸਿੰਘੂ ਇੱਕ ਬੰਦਾ ਵੱਢਿਆ ਗਿਆ ਸੀ,
ਜੀ
ਉਹ ਜਿਹੜੇ ਬੰਦੇ ਸੀ ਕਿਸਾਨ, ਉਹ ਬੀਜੇਪੀ ਦੇ ਜਦੋਂ ਸੈਂਟਰ ਦੇ ਵਿੱਚ ਮਿਨਿਸਟਰ ਨਰਿੰਦਰ ਸਿੰਘ ਤੋਮਰ, ਉਹਦੇ ਨਾਲ ਫੋਟੋਆਂ ਨਿਕਲੀਆਂ ਸੀ।
ਜੀ।
ਬੀਜੇਪੀ ਦੀ ਆਪ ਜਿਹੜੀ ਸਿਆਸਤ ਆ ਉਹ ਤੇ ਵੰਡ ਪਾਊ ਵਾਲੀ ਆ, ਵੰਡ ਪਾਓ ਤੇ ਰਾਜ ਕਰੋ ਵਾਲੀ ਸਿਆਸਤ ਆ। ਤੇ ਰਵਨੀਤ ਸਿੰਘ ਬਿੱਟੂ ਤੋਂ ਇਹ ਆਸ ਨਹੀਂ ਹੈਗੀ ਕਿ ਇਹ ਜਿਹੜੀ ਅੱਜ ਉਹਨਾਂ ਨੇ ਚਾਰ ਜਿਹੜੇ ਪਹਿਲੂ ਉਠਾਏ ਨੇ ਉਹ ਬਿਲਕੁਲ ਹੀ ਪੰਜਾਬ ਦੇ ਖਿਲਾਫ ਆ, ਗੁਰੂ ਸਾਹਿਬਾਨ ਦੇ ਫਲਸਫੇ ਦੇ ਖਿਲਾਫ ਆ ਕਿ ਜੀ 70 ਨਕਲੀ ਜਥੇਬੰਦੀਆਂ। ਸਭ ਤੋਂ ਵੱਡੀ ਜਿਹੜੀ ਸਟੇਟਮੈਂਟ ਹੈ ਕਿ ਸਿਰਫ ਤੇ ਸਿਰਫ ਪੰਜਾਬ ਤੇ ਹਰਿਆਣੇ ਨੂੰ ਹੀ MSP ਮਿਲੇ, ਯਾਰ ਇਹ ਕਿਵੇਂ ਹੋ ਸਕਦਾ?
ਕਿਸਾਨ ਆਗੂ jagjit singh dallewal ਨਾਲ ਆਪਣੀ ਗੱਲ ਹੋਈ, ਉਹਨਾਂ ਨੇ ਮੋੜਵਾਂ ਜਵਾਬ ਵੀ ਦਿੱਤਾ। ਕਹਿੰਦੇ ਇੱਕ ਜਿਹੜਾ ਇਹ ਦੋਸ਼ ਲਾ ਰਿਹਾ ਕਿ ਰਾਹੁਲ ਗਾਂਧੀ ਨਾਲ ਜੱਫੀਆਂ ਪਾ ਰਿਹਾ, ਮੀਟਿੰਗਾਂ ਕਰ ਰਿਹਾ, ਉਹ ਕਹਿੰਦੇ ਇਸ ਤੋਂ ਪਹਿਲਾਂ ਤਾਂ ਅਸੀਂ ਕੇਂਦਰੀ ਭਾਜਪਾ ਦੇ ਮੰਤਰੀਆਂ ਨਾਲ ਵੀ ਕੀਤੀਆਂ ਕਿ ਅਸੀਂ ਭਾਜਪਾ ਹੀ ਹੋ ਗਏ, ਅਸੀਂ ਕਿਸੇ ਨਾਲ ਮੀਟਿੰਗ ਵੀ ਨਹੀਂ ਕਰ ਸਕਦੇ। ਇਹ ਵੀ ਦੋਸ਼ ਲਾਇਆ ਰਵਨੀਤ ਸਿੰਘ ਬਿੱਟੂ।
ਨਹੀਂ, ਚੰਡੀਗੜ੍ਹ ਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਈਆਂ ਨਾ, ਪਿਊਸ਼ ਗੋਇਲ ਆਉਂਦੇ ਰਹੇ ਨੇ, ਨਰਿੰਦਰ ਸਿੰਘ ਤੋਮਰ ਆਉਂਦੇ ਨੇ, ਇੱਕ ਮਾਧਵਨ ਆਉਂਦੇ ਰਹੇ ਨੇ, ਚਾਰ ਚਾਰ ਮਿਨਿਸਟਰ ਆਉਂਦੇ ਰਹੇ। ਮਤਲਬ ਮੈਨੂੰ ਇਹ ਲੱਗਦਾ ਰਵਨੀਤ ਸਿੰਘ ਬਿੱਟੂ ਦੀ ਜਿਹੜੀ ਸਟੇਟਮੈਂਟ ਨੇ ਇੱਕ ਸੁਲਝੇ ਹੋਏ ਨੇਤਾ ਦੀ ਨਹੀਂ ਆ, ਇੱਕ ਬਹੁਤ ਹੀ ਹਲਕੀ ਸਟੇਟਮੈਂਟ ਦਿੱਤੀ। ਉਹਨਾਂ ਨੂੰ ਇਹੋ ਜਿਹੀਆਂ ਸਟੇਟਮੈਂਟਾਂ ਤੋਂ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ ਹੈਗਾ। ਉਹ ਤੇ ਪਾਰਲੀਮੈਂਟ ਦੇ ਵਿੱਚ ਜਾਣਾ ਚਾਹੁੰਦੇ, ਸੈਂਟਰ ਸਰਕਾਰ ਨੂੰ ਮਿਲਣਾ ਚਾਹੁੰਦੇ, ਤੁਸੀਂ ਮਿਲਣ ਨਹੀਂ ਦਿੱਤਾ, ਉਹ ਰਾਹੁਲ ਗਾਂਧੀ ਨੂੰ। ਉਹਨਾਂ ਤੇ ਪੰਜਾਬ ਦੇ ਸਾਰੇ ਐਮਪੀ, ਕਾਂਗਰਸ ਪਾਰਟੀ ਦੇ ਐਮਪੀ ਨੂੰ ਮੰਗ ਪੱਤਰ ਦਿੱਤੇ। ਤੁਸੀਂ ਜਦ ਉਹਨਾਂ ਨੂੰ ਜਾਣ ਨਹੀਂ ਦਿੰਦੇ, ਤੁਸੀਂ ਤੇ ਹਰਿਆਣੇ ਦੇ ਵਿੱਚ ਨਾਕਾ ਲਾਏ ਹੋਏ ਨੇ, ਤੁਸੀਂ ਹਾਈ ਕੋਰਟ ਨੂੰ ਨਹੀਂ ਮੰਨਦੇ ਹੈਗੇ, ਤੁਸੀਂ ਸੁਪਰੀਮ ਕੋਰਟ ਨੂੰ ਨਹੀਂ ਮੰਨਦੇ ਹੈਗੇ, ਤੁਸੀਂ ਮੰਨਦੇ ਕਿਹਨੂੰ ਹੋ? ਤੇ ਤੁਸੀਂ ਜੇ ਤੁਹਾਨੂੰ ਰਾਹੁਲ ਗਾਂਧੀ ਨੂੰ ਅਗਰ ਕਿਸਾਨ ਜਾ ਕੇ ਮਿਲੇ ਨੇ, ਜੇ ਬੀਜੇਪੀ ਨੂੰ ਕੋਈ ਤਕਲੀਫ ਹੋਈ ਆ, ਤੇ ਰਵਨੀਤ ਸਿੰਘ ਬਿੱਟੂ ਕੋਲ ਇੱਕ ਗੋਲਡਨ ਚਾਂਸ ਆ। ਪਹਿਲਾਂ ਵਿਚੋਲੇ ਬਣਨ ਦੀ ਕੋਸ਼ਿਸ਼ ਕੀਤੀ ਸੀ ਮੁੱਖ ਮੰਤਰੀ bhagwant mann ਸਾਹਿਬ ਨੇ, ਹੁਣ ਤੁਸੀਂ ਵਿਚੋਲੇ ਬਣ ਜਾਓ ਨਾ, ਤੁਸੀਂ ਵਕਾਲਤ ਕਰੋ, ਵਕੀਲ ਕਰੋ, ਬਣੋ ਵਕੀਲ ਕਿਸਾਨਾਂ ਦੇ, ਕਰੋ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ, ਅਮਿਤ ਸ਼ਾਹ ਦੇ ਨਾਲ ਗੱਲ ਕਰੋ, ਨਵੇਂ ਜਿਹੜੇ ਐਗਰੀਕਲਚਰ ਮਿਨਿਸਟਰ ਨੇ ਸ਼ਿਵਰਾਜ ਸਿੰਘ ਚੌਹਾਨ ਮੱਧ ਪ੍ਰਦੇਸ਼ ਵਾਲੇ, ਉਹਨਾਂ ਨੂੰ ਮੁਲਾਕਾਤ ਕਰਾਉਣ। ਅਗਰ ਸਰਵਨ ਸਿੰਘ ਪੰਧੇਰ ਔਰ ਦੂਜੇ ਜਗਜੀਤ ਸਿੰਘ ਡੱਲੇਵਾਲ ਨੇ, ਜਗਜੀਤ ਸਿੰਘ ਡੱਲੇਵਾਲ ਦੇ ਕਿਸੇ ਜ਼ਮਾਨੇ ਬੀਜੇਪੀ ਦੇ ਬਹੁਤ ਨੇੜੇ ਰਹੇ ਨੇ, ਉਹ ਤੇ ਆਰਐਸਐਸ ਦੇ ਪੱਕੇ ਵਰਕਰ ਰਹੇ ਨੇ, ਬੀਜੇਪੀ ਦੇ ਪੱਕੇ, ਉਹ ਵੀ ਤੇ ਤੁਹਾਡੇ ਹੀ ਆ। ਅਗਰ ਉੱਥੇ ਰਾਹੁਲ ਗਾਂਧੀ ਨੂੰ ਪਾਰਲੀਮੈਂਟ ਜਾ ਕੇ ਮਿਲਿਆ ਤੇ ਇਹਦੇ 'ਚ ਕੀ ਹੈਗਾ? ਜਿਹੜੀਆਂ ਵੀ ਸੰਘਰਸ਼ੀ ਜਥੇਬੰਦੀਆਂ ਹੁੰਦੀਆਂ ਨੇ, ਉਹ ਚਾਹੇ ਕਿਸੇ ਵੀ ਫੀਲਡ ਨਾਲ ਸੰਬੰਧ ਰੱਖਦੇ ਆ, ਉਹ ਤੇ ਆਪੋਜੀਸ਼ਨ ਦੇ ਲੀਡਰਾਂ ਨੂੰ ਵੀ ਮਿਲਦੀਆਂ, ਸਰਕਾਰਾਂ ਨੂੰ ਵੀ ਮਿਲਦੀਆਂ। ਤੁਸੀਂ ਨਹੀਂ ਕਿਸਾਨਾਂ ਨੂੰ ਮਿਲਦੇ ਰਹੇ ਹੈਗੇ, ਤੁਸੀਂ ਵੀ ਤਾਂ ਵੋਟਾਂ ਤੋਂ ਪਹਿਲਾਂ ਮਿਲਦੇ ਰਹੇ ਹੈਗੇ ਨੇ। ਮਤਲਬ ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਨੂੰ, ਕਿਉਂਕਿ ਤੁਸੀਂ ਹੁਣ ਸੈਂਟਰ ਦੇ ਵਜ਼ੀਰ ਹੋ, ਘੱਟੋ ਘੱਟ ਤੁਹਾਡੇ ਤੋਂ ਇਹੋ ਜਿਹੀ ਤਵੱਜੋ ਜਾਂ ਤਵੱਕੋ ਨਹੀਂ ਹੋਣੀ ਚਾਹੀਦੀ ਹੈਗੀ ਕਿ ਤੁਸੀਂ ਬਹੁਤ ਹੀ ਹਲਕੇ ਪੱਧਰ ਦੀਆਂ ਸਟੇਟਮੈਂਟ ਬਿਆਨ ਦਿਓ। ਬੋਲਣ ਤੋਂ ਪਹਿਲਾਂ ਜ਼ਰੂਰ ਸੋਚ ਲਓ ਕਿ ਇਹ ਸ਼ਬਦ ਗੁਰੇਜ਼ ਕਰਨੇ ਚਾਹੀਦੇ ਕਿ ਨਹੀਂ ਕਰਨੇ ਚਾਹੀਦੇ। ਆ ਜੇ ਕਿਸਾਨ ਹਥਿਆਰ ਲੈ ਕੇ, ਜੇ ਤੁਸੀਂ ਅੰਮ੍ਰਿਤਧਾਰੀ ਕਿਸਾਨਾਂ ਨੂੰ ਅਗਰ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਕੋਲ ਕਿਰਪਾਨਾਂ ਹੁੰਦੀਆਂ ਤੇ ਉਹਨੂੰ ਹਥਿਆਰ ਮੰਨਦੇ ਹੋ ਤੇ ਬਹੁਤ ਹੀ ਮਾੜੀ ਗੱਲ ਆ। ਅਸਲਾ ਕਿਹੜੇ ਕਿਸਾਨਾਂ ਕੋਲ ਤਾਂ ਯਾਰ ਜ਼ਹਿਰ ਖਾਣ ਵਾਸਤੇ ਪੈਸੇ ਨਹੀਂ ਹੈਗੇ। ਕਰਜ਼ੇ ਚੁੱਕ ਚੁੱਕ ਕੇ ਉਹ ਨਿਆਣੇ ਪੜ੍ਹਾ ਰਹੇ ਨੇ, ਕਰਜ਼ੇ ਚੁੱਕ ਚੁੱਕ ਕੇ ਉਹ ਕਣਕ ਝੋਨਾ ਬੀਜਦੇ ਹੈਗੇ ਨੇ ਤੇ ਫਿਰ ਜਾ ਕੇ ਆੜ੍ਹਤੀਏ ਕੋਲ ਹਿਸਾਬ ਪੂਰਾ ਕਰਾਉਂਦੇ। ਆੜ੍ਹਤੀਏ ਨੇ ਪਹਿਲਾਂ ਹੀ ਬਿੱਲ ਬਣਾ ਕੇ, ਮੈਨੂੰ ਲੱਗਦਾ ਕਣਕ ਝੋਨੇ 'ਚ 52,000 ਪ੍ਰਤੀ ਕਿੱਲਾ ਨਿਕਲਦੇ ਨੇ, ਉਹਨੇ ਆੜ੍ਹਤੀਏ ਨੇ ਪਹਿਲਾਂ ਹੀ 60,000 ਰੁਪਈਆ ਬਣਾਇਆ ਹੁੰਦਾ, ਉਹਨੂੰ ਤੇ ਪੱਲਿਓਂ ਕਿਸਾਨ ਨੂੰ 8,000 ਰੁਪਈਆ ਦੇਣਾ ਪੈਂਦਾ ਹੈਗਾ। ਤੇ ਕਿਹੜਾ ਕਿਸਾਨ ਨੇ ਅਸਲਾ ਰੱਖ ਲਿਆ ਜੀ? ਮੈਨੂੰ ਇਹ ਲੱਗਦਾ ਕਿ ਇਹ ਬਹੁਤ ਹੀ ਇਹ ਜਿਹੜੀ ਸਟੇਟਮੈਂਟ ਹੈ ਰਵਨੀਤ ਸਿੰਘ ਬਿੱਟੂ ਦੀ, ਇਹ ਆਸ ਨਹੀਂ ਕੀਤੀ ਜਾਣੀ ਚਾਹੀਦੀ ਹੈਗੀ ਹੈ, ਕਿਉਂਕਿ ਜਦੋਂ ਤੁਸੀਂ ਇੱਕ MLA ਹੁੰਦੇ ਹੋ, MP ਹੁੰਦੇ ਹੋ ਤੇ ਤੁਹਾਡੀ ਹੋਰ ਹੁੰਦੇ ਨੇ ਮੈਚੁਰਿਟੀ ਲੈਵਲ ਦਾ, ਪਰ ਹੁਣ ਤੁਸੀਂ ਸੈਂਟਰ ਦੇ ਵਜ਼ੀਰ ਹੋ, ਤੁਸੀਂ 27 ਸੂਬਿਆਂ ਦੇ ਵਿੱਚ ਜਾਣਾ, 7 8 ਜਿਹੜੀਆਂ 8 ਬਣ ਗਈਆਂ, 8 ਯੂਟੀ ਦੇ ਵਿੱਚ ਜਾਣਾ ਹੈਗਾ। ਵਰਲਡ ਲੈਵਲ ਦੇ ਤੁਸੀਂ ਲੀਡਰਾਂ ਦੇ ਨਾਲ ਤੁਹਾਡੀਆਂ ਗੱਲਾਂ ਬਾਤਾਂ, ਮਸਲੇ ਹੋਣੇ ਨੇ, ਮੀਟਿੰਗਾਂ ਹੋਣੀਆਂ ਨੇ, ਤੇ ਉਦੋਂ ਤੁਹਾਨੂੰ ਇੱਕ ਭਾਰਤ ਦਾ ਮਿਨਿਸਟਰ ਦੇ ਤੌਰ ਤੇ ਦੇਖਿਆ ਜਾਣਾ। ਤੇ ਜੇ ਭਾਰਤ ਦਾ ਇੱਕ ਮਿਨਿਸਟਰ ਇਸ ਲੈਵਲ ਦੀ ਸੋਚ ਰੱਖਦਾ ਹੈਗਾ ਨਾ, ਤੇ ਫਿਰ ਮੈਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਸਾਹਿਬ ਕੋਲ ਜੇ ਗੋਲਡਨ ਚਾਂਸ ਦਿੱਤਾ, ਅਮਿਤ ਸ਼ਾਹ ਨੇ ਆਪਣੀ ਯਾਰੀ ਨਿਭਾਈ ਨਾ, ਯਾਰੀ ਨਿਭਾਉਣ ਉਹਨਾਂ ਦੇ ਯਾਰੀ ਨਿਭਾ ਲਈ, ਤੁਸੀਂ ਕੁਝ ਕੰਮ ਕਰਕੇ ਦਿਖਾਓ ਕਿ ਭਾਰਤ ਦਾ ਨਾਮ ਰੋਸ਼ਨ ਕਰੋ। ਆ ਪੰਜਾਬ ਦੀ ਸਿਆਸਤ ਨਾ ਕਰੋ, ਸਿੱਖਾਂ ਨੂੰ ਲੈ ਕੇ ਇੰਨਾ ਜ਼ਿਆਦਾ ਬਦਨਾਮ ਕਰਨ ਦੀ ਨਾ ਕੋਸ਼ਿਸ਼ ਕਰੋ ਕਿ MSP ਸਿਰਫ ਪੰਜਾਬ ਹਰਿਆਣੇ ਨੂੰ ਮਿਲਣੀ ਚਾਹੀਦੀ ਆ, ਇਹ ਜਿਹੜੇ MSP ਮੰਗਣ ਵਾਲੇ ਪੰਜਾਬ ਵਿਰੋਧੀ ਆ, ਕਿਸਾਨ ਅਸਲਾ ਲੈ ਕੇ ਜਾਂਦੇ, ਕਿਸਾਨਾਂ ਕੋਲ ਹਥਿਆਰ ਆ। 90% ਤੇ ਕਿਸਾਨ ਸਿੱਖ ਭਾਈਚਾਰਾ ਹੀ ਹੈ ਨਾ, ਤੇ ਤੁਸੀਂ ਸਿੱਖਾਂ ਨੂੰ ਬਦਨਾਮ ਕਰਕੇ ਰਵਨੀਤ ਸਿੰਘ ਬਿੱਟੂ ਸਾਹਿਬ, ਇਹ ਸਿਆਸਤ ਚੰਗੀ ਨਹੀਂ ਹੈਗੀ। ਇਹ ਅਜਿਹੀ ਸਿਆਸਤ ਨਾਲ ਤੁਹਾਡੇ ਦਾਦਾ ਬੇਅੰਤ ਸਿੰਘ ਹੋਣਾਂ ਨੂੰ ਲੋਕ ਅੱਜ ਵੀ ਗਾਲਾਂ ਕੱਢਦੇ ਹੈਗੇ ਨੇ।